ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਆਪੋ ਆਪਣੇ ਕੰਮਾਂ ਦੇ ਵਿੱਚ, ਆਲੂ ਦੇ ਵਿੱਚ ਬਿਜੀ ਹੋਵੋਗੇ। ਅਸੀਂ ਵੀ ਆਲੂ ਲਾ ਰਹੇ ਹਾਂ, ਅਸੀਂ ਹੱਥ ਨਾਲ ਜ਼ਿਆਦਾ ਬਿਜਾਈ ਕਰ ਰਹੇ ਹਾਂ ਇਸ ਸਾਲ। ਸਾਡੇ ਕੋਲੇ ਨਾ ਨੈੱਟ ਹਾਊਸ ਦਾ ਟਿਊਬਰ ਤਿਆਰ ਕਰਿਆ ਹੋਇਆ ਸੀਗਾ, ਅਸੀਂ ਤੁਹਾਨੂੰ ਅਪਡੇਟ ਦਿੰਦੇ ਹੁੰਦੇ ਸੀ ਉਹਦੀ। ਅਸੀਂ ਨਾ ਮਸ਼ੀਨਾਂ ਬਣਵਾਈਆਂ ਸੀਗੀਆਂ ਨਵੀਆਂ, ਅਸੀਂ ਤੁਹਾਨੂੰ ਇਹ ਦਿਖਾਈਆਂ ਸੀ ਜਿਸ ਦਿਨ ਲਈਆਂ। ਅਸੀਂ ਨਾ ਇਹਦੇ ਨਾਲ ਟਿਊਬਰ ਬੀਜ ਰਹੇ ਹਾਂ ਜੀ, ਅਸੀਂ ਟ੍ਰਾਇਲ ਲੈ ਰਹੇ ਹਾਂ ਇਹਦੇ ਨਾਲ। ਨੈੱਟ ਹਾਊਸ ਵਾਲਾ ਤਾਂ ਅਸੀਂ ਹੱਥਾਂ ਨਾਲ ਇਹਦੇ ਨਾਲ ਹੀ ਬੀਜ ਰਹੇ ਹਾਂ। ਸਾਡੇ ਕੋਲੇ ਆਹ ਸਾਈਜ਼ ਹੈਗਾ, ਆਹ ਵੀ ਸਾਈਜ਼ ਹੈ, ਸਾਰੇ ਦਾ ਸਾਰਾ ਸਾਈਜ਼ ਆ। ਤੇ ਇਹ ਨਾ ਮਸ਼ੀਨ ਬਹੁਤ ਮਤਲਬ 2-2.5 ਇੰਚ ਤੇ ਲਾ ਰਹੀ ਆ ਇਹ। ਅਸੀਂ ਬਰੀਕ ਵੀ ਲਾ ਕੇ ਦੇਖ ਰਹੇ ਹਾਂ, ਟ੍ਰਾਇਲ ਲੈ ਰਹੇ ਹਾਂ ਇਹਦੇ ਨਾਲ। 2 ਇੰਚੀ ਤੇ ਲਾ ਰਹੀ ਆ ਇਹ ਸਿਰਫ ਹੀ। ਤੇ ਹੱਥਾਂ ਨਾਲ ਲਾਉਣ ਨਾਲੋਂ ਜੇ ਇਹ ਸਕਸੈਸ ਹੋ ਗਿਆ ਤਾਂ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਵੀ ਵਧੀਆ ਨਿਕਲਿਆ ਇਹਦੇ ਨਾਲ ਐਕੂਰੇਸੀ ਆ ਜਾਂ ਮਤਲਬ ਕਿ ਕੋਈ ਮਿਸਿੰਗ ਹੋ ਗਿਆ ਕੋਈ ਦਾਣਾ, ਤਾਂ ਆਪਾਂ ਨੂੰ ਪਤਾ ਲੱਗ ਜੂਗਾ। ਜੇ ਮਸ਼ੀਨ ਦੇ ਨਾਲ ਟਿਊਬਰ ਵਧੀਆ ਐਕੂਰੇਸੀ ਦੇ ਵਿੱਚ ਹਰੇ ਹੋਏ ਤਾਂ ਗਾਂਹ ਨੂੰ ਕੰਮ ਸਾਨੂੰ ਲੱਗਦਾ ਕਿ ਇਦੂੰ ਵੀ ਸੌਖਾ ਹੋ ਜੂਗਾ ਤੇ ਦੂਸਰੇ ਦਾਣੇ ਵੀ ਲੱਗਣਗੇ ਇਹਦੇ ਨਾਲ ਤੇ ਉੱਪਰ ਬਹਿ ਕੇ ਕੰਮ ਸੌਖਾ ਹੋ ਜੂਗਾ ਤੇ ਮਿੱਟੀ ਪ੍ਰੋਪਰ ਪੈਂਦੀ ਆ। ਜਿਹੜੀ ਹੱਥਾਂ ਨਾਲ ਲਾਉਂਦੇ ਆ ਨਾ, ਲੇਬਰ ਹੁੰਦੀ ਆ ਜ਼ਿਆਦਾ ਰੱਖਣੀ ਪੈਂਦੀ ਆ। ਕਈ ਵਾਰ ਉਹ ਮਿੱਟੀ ਘੱਟ ਪਾਉਂਦੇ ਆ, ਕਈ ਡੂੰਘਾ ਲਾ ਜਾਂਦੇ ਆ, ਉਹਦੇ ਨਾਲ ਉਨੀ ਨਹੀਂ ਬਣਦੀ। ਹਰੇ ਹੋਣ 'ਚ ਕਈ ਵਾਰ ਸਾਨੂੰ ਨਾ ਦਿੱਕਤ ਆਉਂਦੀ ਆ ਪਾਣੀ ਦੀ ਵੀ। ਤੇ ਬਾਕੀ ਤੁਹਾਨੂੰ ਅਸੀਂ ਇਹਦੀ ਵੀ ਅਪਡੇਟ ਦਿੰਦੇ ਰਹਾਂਗੇ। Thank you, ਧੰਨਵਾਦ।